Yeah, yes. ਜ਼ਿਲ੍ਹਾ ਜਰੰਦਰ ਦੇ ਮਾਨਯੋਗ ਐਸਐਸਪੀ ਸਰਦਾਰ ਹਰਕਮਨਪ੍ਰੀਤ ਸਿੰਘ ਖੱਖ ਜੀ ਵੱਲੋਂ ਜ਼ਿਲ੍ਹਾ ਜਰੰਦਰ ਤੇ ਹਾਤੀ ਦੇ ਏਰੀਆ ਵਿੱਚ ਲੁੱਟਖੋੜ ਡਕੈਤ ਵਿਕਤੀਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨੇ ਐਕਸ਼ਨ ਨੂੰ ਉਚਲਾਈ ਗਈ ਹੈ ਜਿਹਦੇ ਤਹਿਤ ਐਸਪੀ ਮੈਡਮ ਜਸਰੂ ਬਾਟ ਆਈਪੀਐਸ ਜੀ ਦੀ ਨਿਗਰਾਨੀ ਹੇਠ थाना ਦੁਨੀਆ ਸਬਜਨ ਸ਼ਾਹਕੋਟ ਦੇ ਮੁੱਖ ਅਫਸਰ ਇੰਸਪੈਕਟਰ ਯਾਦਵਿੰਦਰ ਸਿੰਘ ਦੇ ਭਾਈ ਵਿੱਚ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ ਇਹਨਾਂ ਨੇ ਕੱਲ ਇੱਕ ਇਨਫੋਰਮੇਸ਼ਨ ਦੇ ਆਧਾਰ ਤੇ ਇੱਕ ਵੱਡੇ ਗੈਂਗ ਦਾ ਪਰਦਾਫਾਸ਼ ਕੀਤਾ ਜਿਦੇ ਵਿੱਚ ਪੰਜ ਦੋਸ਼ੀਆਂ ਨੂੰ ਹੁਣ ਤੱਕ ਗ੍ਰਿਫਤਾਰ ਕੀਤਾ ਹੈ ਜਿਦੇ ਵਿੱਚ ਦੋਸ਼ੀ ਜੀਤਾ ਪੁੱਤਰ ਹਨੇਕਵਾਸੀ ਕਾਂਕਲਾ ਸੁਨੀ ਸੁਨੀ ਕੁਮਾਰ ਪੁੱਤਰ ਜੀਜੀਤਰਾਵਾਸੀ ਖੋਸਾਪਿੰਡ ਹਰਪ੍ਰੀਤ ਸਿੰਘ ਰਾਪੀ ਵਾਸੀ ਖੋਸਾ ਗੁਰシャンਜੀਤ ਸ਼ਰਨਾ ਵਾਸੀ ਤਲੁੰਡੀ ਸਲੇਮ ਤੇ ਰੋਤ ਪੁੱਤਰ ਬਲਜੀਤ ਵਾਸੀ ਥਾਣਾ ਸੰਤਾਨਪੁਰ ਲੋਟੀ ਇਹਨਾਂ ਵਿਅਕਤੀਆਂ ਨੇ ਇੱਕ ਗੈਂਗ ਬਣਾਇਆ ਸੀ ਇਹਨਾਂ ਨੇ ਥਾਣਾ ਲੋਈਆਂ ਸ਼ਾਹਕੋਟ ਸੁਤਾਨਪੁਰ ਏਰੀਆ ਚ ਕੁੱਲ 11 ਵਾਰਦਾਤਾਂ ਕਰਨ ਬਰ ਇਕਵਾਲ ਕੀਤਾ ਜਿਹਨੂੰ ਅਜਮਾਨ ਚਾਰ ਦੋਸ਼ਾਂ ਨੂੰ ਅਜਮਾਨ ਜੋ ਅਦਾਲਤ ਚ ਪੇਸ਼ ਕਰਕੇ ਇਹਨਾਂ ਦਾ ਪੁਲਸਰਮਾਨ ਹਾਸਲ ਕੀਤਾ ਤੇ ਇੱਕ ਦੋਸ਼ੀ ਨੂੰ ਅਜ ਗ੍ਰਫਤਾਰ ਕੀਤਾ ਇਹਨਾਂ ਪਾਸੋਂ ਇੱਕ ਦੇਸੀ ਪਿਸਤੌਲ 32 ਬੋਰ ਇੱਕ ਜਿੰਦਾ ਰੌਂਦ ਦੋ ਮੋਟਰਸਾਈਕਲ ਬਿਨਾ ਨੰਮਰਿ ਮਾਰਕਾ ਸਪਲੈਂਡਰ ਇੱਕ ਸਪਲੈਂਡਰ ਪ੍ਰੋ ਇੱਕ ਏਅਰ ਪਿਸਤੌਲ ਇੱਕ ਪ੍ਰਿੰਟਰ ਲੇਜ਼ਰ ਤੇ ਤਿੰਨ ਮੋਬਾਈਲ ਸਮਾਰਟਫੋਨ ਜਿਹੜੇ ਐਬਰਾਮਤ ਕੀਤੇ ਆ ਇਹ ਦੋਸ਼ੀ ਵੱਖ-ਵੱਖ ਰਾਹਗੀਰਾਂ ਤੋਂ ਵੱਖ-ਵੱਖ ਸਮੇਂ ਤੇ ਉਹਨਾਂ ਨੂੰ ਲੁੱਟ ਕਰਦੇ ਆ ਮਾਰੂ ਹਥਿਆਰਾਂ ਤੇ ਉਹਨਾਂ ਦੀ ਜਾਨ ਨੂੰ ਖਤਰਾ ਪੈਦਾ ਕਰਦੇ ਆ ਇਸੇ ਤਰ੍ਹਾਂ ਜਿਹੜੇ ਘਰ ਆ ਉਹਨਾਂ ਨੂੰ ਲੁੱਟਦੇ ਆ ਇਹ ਪਹਿਲਾਂ ਉਹਨਾਂ ਦੀ ਰਿਆਕੀ ਕਰਕੇ ਇਹ ਉਹ ਲੁੱਟ ਦਾ ਸ਼ਿਕਾਰ ਬਣਾਉਂਦੇ ਆ ਇਹਨਾਂ ਨੇ ਇਲਾਕੇ 'ਚ ਬਹੁਤ ਵੱਡੀ دہشت ਫੈਲਾਈ ਸੀ ਜਿਹਦੀ ਅਸੀਂ ਐਪਰੀਸ਼ੀਏਟ ਕਰਦੇ ਆ ਲੋਹਿਆ ਪੁਲਿਸ ਨੂੰ ਜਿਨ੍ਹਾਂ ਨੇ ਇਸ ਵੱਡੇ ਗੈਂਗ ਦਾ ਪਰਦਾਫਾਸ਼ ਕੀਤਾ ਇਹਨਾਂ ਨੂੰ ਅਜੇ ਡਿਊਰਿੰਗ ਇਨਵੈਸਟੀਗੇਸ਼ਨ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਇੱਕ ਵੱਡੀਆਂ ਪਰਾਂ ਹੁੰਦੀਆਂ ਇਹਨਾਂ ਤੋਂ ਹੋਣਦੀ ਤੇ ਹੋਰ ਵਰਤਾਂ ਤਾਂ ਹੁੰਦੀ ਸਾਰੀਆਂ ਪੁਲਿਸ ਵੱਲੋਂ ਮਾੜੀਆਂ ਅਨਸਰਾਂ ਦੇ ਖਿਲਾਫ ਸਮਗਲਰਾਂ ਦੇ ਖਿਲਾਫ ਇਸ ਤਰ੍ਹਾਂ ਦਾ ਆਪਰੇਸ਼ਨ ਜਿਹੜਾ ਲਗਾਤਾਰ ਜਾਰੀ ਰਹੂਗਾ। ਥੈਂਕ ਯੂ।